ਮੂਸੇਵਾਲਾ ਕਤਲ ਕਾਂਡ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸਿੱਧੂ ਮੂਸੇਵਾਲਾ ਕਤਲ ਕਾਂਡ ਦਾ ਮੁਲਜ਼ਮ ਸ਼ਾਹਬਾਜ਼ ਅੰਸਾਰੀ ਫਰਾਰ ਹੋ ਗਿਆ ਹੈ। ਦਰਅਸਲ ਅੰਤਿਮ ਬੇਲ ਤੇ ਬਾਹਰ ਆਉਣ ਤੋਂ ਬਾਅਦ ਸ਼ਾਹਬਾਜ਼ ਅੰਸਾਰੀ ਫਰਾਰ ਹੋਇਆ। ਇਹ ਵੱਡੀ ਖਬਰ ਹੈ ਸਿੱਧੂ ਮੂਸੇਵਾਲਾ ਕਤਲ ਕਾਂਡ ਦੇ ਨਾਲ ਜੁੜੀ ਹੋਈ। ਸਿੱਧੂ ਮੂਸੇਵਾਲਾ ਕਤਲ ਕਾਂਡ ਦਾ ਮੁਲਜ਼ਮ ਸ਼ਾਹਬਾਜ਼ ਅੰਸਾਰੀ ਫਰਾਰ ਹੋ ਗਿਆ ਹੈ। ਅੰਤਿਮ ਬੇਲ ਉਸ ਨੂੰ ਮਿਲੀ ਸੀ, ਜਿਸ ਤੋਂ ਬਾਅਦ ਉਹ ਫਰਾਰ ਹੋਇਆ ਹੈ। ਕਤਲਕਾਂਡ ਦੇ ਲਈ ਹਥਿਆਰ ਮੁਹੱਈਆ ਕਰਾਉਣ ਦੇ ਉਸ ਤੇ ਇਲਜ਼ਾਮ ਸੀ ਤੇ ਅਠਾਰਾਂ ਜੂਨ ਨੂੰ ਪਟਿਆਲਾ ਹਾਊਸ ਕੋਰਟ ਨੇ ਉਸ ਨੂੰ ਅੰਤਿਮ ਜ਼ਮਾਨਤ ਦਿੱਤੀ ਸੀ। ਦਰਅਸਲ ਉਸਨੇ ਪਤਨੀ ਦੀ ਸਰਜਰੀ ਦਾ ਬਹਾਨਾ ਲਾ ਕੇ ਜ਼ਮਾਨਤ ਲਈ ਸੀ। ਸਪਾਈਨ ਸਰਜਰੀ ਦਾ ਕਾਰਨ ਦੱਸ ਕੇ ਅਦਾਲਤ ਤੋਂ ਇੱਕ ਮਹੀਨੇ ਦੀ ਅੰਤਿਮ ਜ਼ਮਾਨਤ ਉਸ ਦੇ ਵੱਲੋਂ ਲਈ ਗਈ ਸੀ ਤੇ ਬੇਲ ਮਿਲਣ ਤੋਂ ਬਾਅਦ ਸ਼ਾਹਬਾਜ਼ ਅੰਸਾਰੀ ਦਾ ਫੋਨ ਬੰਦ ਹੈ। ਐਨ ਆਈ ਏ ਤੋਂ ਸ਼ਹਿਬਾਜ਼ ਅੰਸਾਰੀ ਦੀ ਲੋਕੇਸ਼ਨ ਵੀ ਟਰੇਸ ਨਹੀਂ ਹੋ ਰਹੀ ਹੈ। ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਅੰਸਾਰੀ ਨੇ ਬੇਲ ਨਿਯਮਾਂ ਦੀ ਉਲੰਘਣਾ ਕੀਤੀ ਸੀ ਤੇ ਉਸ ਸਮੇਂ ਪੰਜ ਦਿਨ ਦੀ ਜ਼ਮਾਨਤ ਦੌਰਾਨ ਐਨ ਆਈ ਏ ਨੂੰ ਕੋਈ ਲੋਕੇਸ਼ਨ ਨਹੀਂ ਮਿਲੀ ਸੀ ਤੇ ਐਨ ਆਈ ਏ ਨੇ ਅੱਠ ਦਸੰਬਰ ਦੋ ਹਜ਼ਾਰ ਬਾਈ ਨੂੰ ਬੁਲੰਦਸ਼ਹਿਰ ਤੋਂ ਹਵਾਲਾ ਕਾਰੋਬਾਰੀ ਸ਼ਾਹਬਾਜ਼ ਅੰਸਾਰੀ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦੀ ਮਦਦ ਦੇ ਨਾਲ ਪਾਕਿਸਤਾਨ ਤੋਂ ਮਹਿੰਗੇ ਵਿਦੇਸ਼ੀ ਮਾਰਕਾ ਦੇ ਹਥਿਆਰ ਭਾਰਤ ਪਹੁੰਚ ਰਹੇ ਸਨ। ਸ਼ਾਹਬਾਜ਼ ਅੰਸਾਰੀ ਤੋਂ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਉਹ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਦਾ ਕਰੀਬੀ ਹੈ। ਸ਼ਾਹਬਾਜ਼ ਅੰਸਾਰੀ ਕਈ ਵਾਰ ਦੁਬਈ ਅਤੇ ਕੈਨੇਡਾ ਗਿਆ ਸੀ, ਜਿੱਥੇ ਉਹ ਗੋਲਡੀ ਬਰਾੜ ਦੇ ਸੰਪਰਕ ਵਿੱਚ ਆਇਆ। ਵੱਡੀ ਖਬਰ ਇੱਥੇ ਹੈ ਕਿ ਸ਼ਾਹਬਾਜ਼ ਅੰਸਾਰੀ, ਜੋ ਕਿ ਮੂਸੇਵਾਲਾ ਕਤਲਕਾਂਡ ਦਾ ਮੁਲਜ਼ਮ, ਇੰਟਰਮ ਬੇਲ ਤੇ ਆਉਂਦਾ ਹੈ, ਪਰ ਹੁਣ ਉਸ ਦੀ ਲੋਕੇਸ਼ਨ ਵੀ ਟਰੇਸ ਨਹੀਂ ਹੋ ਰਹੀ ਹੈ ਤੇ ਉਸਨੇ ਆਪਣੀ ਪਤਨੀ ਦੀ ਸਰਜਰੀ ਦਾ ਹਵਾਲਾ ਦੇ ਕੇ ਅਦਾਲਤ ਤੋਂ ਇਹ ਜ਼ਮਾਨਤ ਲਈ ਸੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਉਸ ਨੂੰ ਪੰਜ ਦਿਨ ਦੀ ਜ਼ਮਾਨਤ ਮਿਲੀ ਸੀ, ਉਸ ਦੌਰਾਨ ਵੀ ਲੋਕੇਸ਼ਨ ਟਰੇਸ ਨਹੀਂ ਸੀ ਹੋਈ। ਹੁਣ ਦੁਬਾਰਾ ਤੋਂ ਉਸਨੇ ਜ਼ਮਾਨਤ ਲਈ ਹੈ। ਇੱਕ ਮਹੀਨੇ ਦੀ ਅੰਤਿਮ ਜ਼ਮਾਨਤ ਉਸ ਨੂੰ ਮਿਲੀ ਸੀ। ਯੂਪੀ ਦੇ ਬੁਲੰਦਸ਼ਹਿਰ ਦਾ ਇਹ ਰਹਿਣ ਵਾਲਾ ਹੈ। ਮੂਸੇਵਾਲਾ ਮਰਡਰ ਮਾਮਲੇ ਦੇ ਵਿੱਚ ਇਸ ਦੀ ਭੂਮਿਕਾ ਸਾਹਮਣੇ ਆਈ ਸੀ। ਜਿਹੜੀ ਆਰਮਸ ਐਮੂਨੀਸ਼ਨ ਦੀ ਸਪਲਾਈ ਹੈ, ਉਹ ਲਾਰੈਂਸ ਬਿਸ਼ਨੋਈ ਗੈਂਗ ਨੂੰ ਇਹ ਸਪਲਾਈ ਕਰਦਾ ਸੀ ਅਤੇ ਸਿੱਧੂ ਮੂਸੇਵਾਲਾ ਮਰਡਰ ਮਾਮਲੇ ਦੇ ਵਿੱਚ ਵੀ ਇਹਦੀ ਇਨਵੋਲਵਮੈਂਟ ਸਾਹਮਣੇ ਆਈ ਸੀ। ਦੋ ਹਜ਼ਾਰ ਬਾਈ ਦਸੰਬਰ ਵਿੱਚ ਇਸ ਨੂੰ ਅਰੈਸਟ ਕੀਤਾ ਗਿਆ ਸੀ। ਹਾਲਾਂਕਿ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਇਸ ਨੇ ਜਿਹੜੀ ਇੰਟਰਮ ਬੇਲ ਲਈ ਸੀ, ਆਪਣੀ ਵਾਈਫ ਦੀ ਤਬੀਅਤ ਖਰਾਬ ਹੋਣ ਜਾਂ ਉਹਦਾ ਆਪਰੇਸ਼ਨ ਸੀ ਕੋਈ, ਉਸ ਕਰਕੇ ਇਹਨੇ ਇੰਟਰਮ ਬੇਲ ਲਈ ਸੀ ਔਰ ਉਸ ਤੋਂ ਬਾਅਦ ਇਹ ਬੇਲ ਤੋਂ ਆਇਆ, ਲੇਕਿਨ ਅਚਾਨਕ ਮਿਸਿੰਗ ਹੋ ਗਿਆ। ਹੁਣ ਇਹਦਾ ਨਾ ਤਾਂ ਕੋਈ ਫੋਨ ਟਰੇਸ ਹੋ ਰਿਹਾ ਹੈ, ਨਾ ਹੀ ਕਿਸੇ ਵੀ ਤਰ੍ਹਾਂ ਦਾ ਇਹਦਾ ਕੋਈ ਪਤਾ ਲੱਗ ਪਾ ਰਿਹਾ ਹੈ। ਇੱਕ ਵੱਡੀ ਗੈਂਗ ਦੇ ਨਾਲ ਜੁੜਿਆ ਹੋਇਆ ਸ਼ਾਹਬਾਜ਼ ਅੰਸਾਰੀ ਅਤੇ ਜਿਸ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਨੇ ਕਿਉਂਕਿ ਇਹਦਾ ਪਹਿਲਾਂ ਵੀ ਪਾਕਿਸਤਾਨ ਨਾਲ ਕਨੈਕਸ਼ਨ ਸਾਹਮਣੇ ਆਇਆ ਹੈ ਅਤੇ ਬੁਲੰਦਸ਼ਹਿਰ ਦੀ ਇਲੀਗਲ ਵੈਪਨ ਦੀ ਸਾਰੀ ਸਪਲਾਈ ਇਹ ਸੰਭਾਲਦਾ ਹੈ। ਉੱਤੋਂ ਇਸ ਦੀਆਂ ਲੋਰੈਂਸ ਬਿਸ਼ਨੋਈ ਗੈਂਗ ਨਾਲ ਲਿੰਕਸ ਦੇ ਨਾਲ ਨਾਲ ਹੋਰ ਵੀ ਚੀਜ਼ਾਂ ਸਾਹਮਣੇ ਆਈਆਂ ਸਨ। ਐਨ ਆਈ ਏ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਸੀ। ਇਸ ਤੋਂ ਇਲਾਵਾ ਦਿੱਲੀ ਪੁਲਿਸ, ਯੂਪੀ ਪੁਲਿਸ, ਪੰਜਾਬ ਪੁਲਿਸ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਸੀ। ਜਿਸ ਤਰ੍ਹਾਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੰਜ ਦਿਨ ਦੀ ਇਸ ਨੂੰ ਪਹਿਲਾਂ ਵੀ ਜ਼ਮਾਨਤ ਮਿਲੀ ਸੀ ਤੇ ਹੁਣ ਇੱਕ ਮਹੀਨੇ ਦੀ ਇਸ ਨੂੰ ਅੰਤਿਮ ਜ਼ਮਾਨਤ ਮਿਲੀ ਹੈ, ਤਾਂ ਬਹੁਤ ਸਾਰੀਆਂ ਸ਼ਰਤਾਂ ਹੁੰਦੀਆਂ ਨੇ ਕਿ ਤੁਸੀਂ ਕਿੱਥੇ ਨਹੀਂ ਜਾ ਸਕਦੇ, ਤੁਸੀਂ ਆਪਣੀ ਲੋਕੇਸ਼ਨ ਔਨ ਰੱਖਣੀ ਹੈ ਜਾਂ ਤੁਸੀਂ ਸੰਪਰਕ ਦੇ ਵਿੱਚ ਰਹਿਣਾ ਹੈ, ਤੇ ਇਸ ਢੰਗ ਦੇ ਨਾਲ ਮਿਸਿੰਗ ਹੋਣਾ ਬਹੁਤ ਵੱਡੀ ਗੱਲ ਹੈ। ਵੈਸੇ ਭਾਵੇਂ ਇੱਕ ਮਹੀਨਾ ਕੰਪਲੀਟ ਹੋਣਾ ਬਾਕੀ ਹੈ, ਅਠਾਰਾਂ ਜੂਨ ਨੂੰ ਪਟਿਆਲਾ ਹਾਊਸ ਕੋਰਟ ਨੇ ਅੰਤਿਮ ਜ਼ਮਾਨਤ ਦਿੱਤੀ ਹੈ, ਪਰ ਇਸ ਤਰ੍ਹਾਂ ਕੋਈ ਸੰਪਰਕ ਨਾ ਹੋਣਾ, ਐਨ ਆਈ ਏ ਨੂੰ ਟਰੇਸ ਨਾ ਹੋਣਾ, ਕੋਈ ਲੋਕੇਸ਼ਨ ਦਾ ਨਾ ਮਿਲਣਾ ਕਈ ਸਵਾਲ ਖੜ੍ਹੇ ਕਰ ਰਹੇ ਨੇ। ਆਖਿਰਕਾਰ ਕਿੱਥੇ ਗਾਇਬ ਹੋ ਗਿਆ? ਕੀ ਦੁਬਾਰਾ ਇਸ ਨੂੰ ਕਾਬੂ ਵੀ ਕੀਤਾ ਜਾ ਸਕੇਗਾ? ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਅਜਿਹਾ ਹੀ ਕਰ ਚੁੱਕਿਆ ਹੈ। ਇਸ ਨੇ ਪਹਿਲਾਂ ਵੀ ਪੰਜ ਦਿਨ ਦੀ ਬੇਲ ਲਿੱਤੀ ਸੀ, ਉਸ ਤੋਂ ਬਾਅਦ ਦੁਬਾਰਾ ਤੋਂ ਮਹੀਨੇ ਦੀ ਬੇਲ ਅਪਲਾਈ ਕੀਤੀ ਸੀ, ਲੇਕਿਨ ਇਸ ਵਿਚਾਲੇ ਉਹਦਾ ਫੋਨ ਔਰ ਨਾ ਹੀ ਉਹ ਕਿੱਥੇ ਹੈ ਪਤਾ ਲੱਗ ਪਾ ਰਿਹਾ ਹੈ। ਉਹ ਅਚਾਨਕ ਮਿਸਿੰਗ ਹੋ ਜਾਂਦਾ ਤਾਂ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਤਾਂ ਬਹੁਤ ਨੇ ਕਿ ਆਖਿਰ ਸ਼ਾਹਬਾਜ਼ ਅੰਸਾਰੀ ਹੈ ਕਿੱਥੇ, ਔਰ ਉਹ ਵੀ ਇੱਕ ਸ਼ਾਤਿਰ ਅਪਰਾਧੀ ਜੋ ਕਿ ਪਾਕਿਸਤਾਨ ਦਾ ਲਿੰਕ ਸਾਹਮਣੇ ਆਇਆ ਸੀ, ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਦਾ ਲਿੰਕ ਸਾਹਮਣੇ ਆਇਆ ਸੀ, ਆਰਮਸ ਐਂਡ ਐਮੂਨੇਸ਼ਨ the supply ਕਰਨ ਦਾ ਇਹਦੇ ਤੇ ਇਲਜ਼ਾਮ ਹੈ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ। ਉੱਤੋਂ ਇੱਕ ਕਾਫੀ ਸ਼ਾਤਿਰ ਅਪਰਾਧੀ ਇਹ ਗਾਇਬ ਹੈ। ਅਸੀਂ ਨਹੀਂ ਜਾਣਦੇ ਕਿ ਇਹ ਸਭ ਸਪਲਾਈ ਕਰਨ ਵਾਲਾ ਸ਼ਹਿਬਾਜ਼ ਅੰਸਾਰੀ ਆਖਿਰ ਹੈ ਕਿੱਥੇ।